ਆਹ ਥੈਂਕ ਯੂ ਜੀਜ਼ਸ ਹਾਲੇਲੂਇਆ ਤਾਰੀਫ ਉਸ ਸਭ ਸ਼ਕਤੀਮਾਨ ਪਰਮੇਸ਼ਰ ਤੇਰਾ ਧੰਨਵਾਦ ਖੁਦਾਮਨ ਖੁਦਾ ਤਾਰੀਫ ਕਰਦੇ ਹਾਂ ਹਰ ਇੱਕ ਜਨ ਆਪਣੇ ਹੱਥਾਂ ਨੂੰ ਉਠਾਉਂਦੇ ਆਇਆ ਉਸ ਜੀਵਿਤ ਪਰਮੇਸ਼ਰ ਦੇ ਨਾਮ ਨੂੰ ਮੁਬਾਰਕ ਕਹਿੰਦੇ ਆਇਆ ਸਭ ਜਨ ਸਭ ਜਨ ਆਪਣੇ ਉੱਠਣ ਨੂੰ ਖੋਲਦਿਆਂ ਆਇਆ ਉਸ ਪਰਮੇਸ਼ਵਰ ਦੇ ਨਾਮ ਦੀ ਵਡਿਆਈ ਕਰਦਿਆਂ ਆਇਆ ਜੋ ਇੱਕੋ ਹੀ ਮਹਮਾ ਵਡਿਆਈ ਰਸਤ ਦੇ ਯੋਗ ਪਰਮੇਸ਼ਵਰ ਹੈ ਜੋ ਇੱਕੋ ਹੀ ਸੱਚਾ ਤੇ ਜ਼ਿੰਦਾ ਖੁਦਾ ਹੈ ਜੋ ਮਾਰਿਆ ਗਿਆ ਗਾਇਆ ਗਿਆ ਔਰ 30 ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ ਉਸ ਪਿਤਾ ਪ੍ਰਭੂ ਯੀਸ਼ੂ ਮਸੀਹ ਦੀ ਤਾਰੀਫ਼ ਕਰਦਿਆਂ ਆਇਆ ਉਸ ਯਹਵਾ ਪਰਮੇਸ਼ਵਰ ਦਾ ਧੰਨਵਾਦ ਕਰਦਿਆਂ ਆਇਆ ਉਸ ਪਰਮੇਸ਼ਵਰ ਦੇ ਨਾਮ ਨੂੰ ਮੁਬਾਰਕ ਕਹਿੰਦਿਆਂ ਆਇਆ ਉਹਦੀ ਤਾਰੀਫ਼ ਕਰਦਿਆਂ ਉਹਦੇ ਨਾਮ ਦੀ ਸ਼ੁਕਰਗੁਜ਼ਾਰੀ ਕਰਦਿਆਂ ਆਇਆ ਕਿਉਂਕਿ ਉਹ ਸਭ ਦੇਵੀਆਂ ਦਯਾਤਿਆਂ ਚੋਂ ਮਹਾਨ ਉਹਦੇ ਤੁੱਲ ਉਹਦੇ ਸਨਮਾਨ ਕੋਈ ਪਰਮੇਸ਼ਵਰ ਹੈ ਹੀ ਨਹੀਂ ਉਸ ਪਰਮੇਸ਼ਰ ਨੂੰ ਕਹਿਣਾ ਸ਼ੁਰੂ ਕਰੇ ਕੋਈ ਖੁਦਾਵਨ ਅਸੀਂ ਤੇਰਾ ਸਵਾਗਤ ਕਰਦੇ ਹਾਂ ਸਮਰਥੀਏ ਪਰਮੇਸ਼ਰ ਤੇਰੀ ਆਤਮਾ ਦਾ ਖੁਦਾਵਨ ਖੁਦਾ ਜਿਸ ਨੇ ਪਿਤਾ ਪ੍ਰਭੂ ਯੇਸ਼ੂ ਮਸੀਹ ਨੂੰ ਮਰਦਿਆਂ ਵਿੱਚੋਂ ਜੀਉ ਉਠਾਇਆ ਉਹ ਆਤਮਾ ਖੁਦਾਵਨ ਖੁਦਾ ਜਿਸ ਨੇ ਲਾਲ ਸਮੁੰਦਰ ਨੂੰ ਦੋ ਹਿੱਸਿਆਂ ਵਿੱਚ ਕੀਤਾ ਉਹ ਆਤਮਾ ਪਰਮੇਸ਼ਰ ਖੁਦਾਵਨ ਜੋ ਆਤ ਤੋਂ ਤੇਰੇ ਸੰਗ ਸੀ ਪਰਮੇਸ਼ਰ ਉਹ ਆਤਮਾ ਪਰਮੇਸ਼ਰ ਜੋ ਤੇਰੇ ਨਬੀਆਂ ਦੇ ਸੰਗ ਸੀ ਪਰਮੇਸ਼ਰ ਅੱਜ ਉਹ ਹੀ ਆਤਮਾ ਤੇਰੇ ਕੋਲੋਂ ਮੰਗਦੇ ਚਿੰਤੇ ਚੰਬੇ ਵੱਡੇ ਕੰਮਾਂ ਨੂੰ ਕਰਦਾ ਪਰਮੇਸ਼ਰ ਅੱਜ ਜੁਹੀ ਆਤਮਾ ਦਾ ਅਸੀਂ ਵੈਲਕਮ ਕਰਦੇ ਹਾਂ ਹੌਲੀ ਸਪਿਰਟ ਵੀ ਵੈਲਕਮ ਯੂ ਇਨ ਦਾ ਮਾਈਟੀ ਨੇਮ ਆਫ ਜੀਸਸ ਕ੍ਰਾਈਸ ਪਵਿੱਤਰ ਆਤਮਾ ਗੁੱਡ ਮਾਰਨਿੰਗ ਹੌਲੀ ਸਪਿਰਟ ਅਸੀਂ ਤੁਹਾਡਾ ਆਨਰ ਕਰਦੇ ਆਦਰ ਕਰਦੇ ਹਾਂ ਸਭ ਸ਼ਕਤੀਮਾਨ ਜੈਂਟਲਮੈਨ ਪਰਮੇਸ਼ਵਰ ਅਸੀਂ ਤੇਰਾ ਸਵਾਗਤ ਕਰਦੇ ਕਿਉਂਕਿ ਅਸੀਂ ਚਾਨ ਦੇ ਵਚਨ ਦੇ ਵਿੱਚ ਲਿਖਿਆ ਜਿੱਥੇ ਮਸੀਹ ਦਾ ਆਤਮਾ ਉੱਥੇ ਹੀ ਆਜ਼ਾਦੀ ਆ। ਸੋ ਪਵਿੱਤਰ ਆਤਮਾ ਅਸੀਂ ਤੁਹਾਡਾ ਵੈਲਕਮ ਕਰਦੇ ਆਂ ਔਰ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਆਂ ਲਾਰਡ ਜਿਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ ਖੁਦਾਵੰ ਨੂੰ ਉਸੇ ਤਰ੍ਹਾਂ ਤੂੰ ਜਿੱਦਾਂ ਸਾਡੇ ਵਿੱਚ ਆਵੇ ਖੁਦਾਵੰ ਸਾਡੀਆਂ ਜ਼ਿੰਦਗੀਆਂ 'ਚ ਛੁਟਕਾਰੇ ਅਸੀਂ ਦੇਖੀਏ ਚੰਗਿਆਈਆਂ ਅਸੀਂ ਦੇਖੀਏ ਪਿਤਾ ਦੀ ਮਾਹਿਮਾ ਨੂੰ ਅਸੀਂ ਦੇਖੀਏ ਉਹਦੀ ਗਲੋਰੀ ਨੂੰ ਸਿੱ ਚਮਕਦਾ ਹੋਇਆ ਦੇਖੀਏ ਉਹਦੇ ਨਾਮ ਨੂੰ ਜਲਾਲ ਮਿਲਦਿਆ ਹੋਇਆ ਅਸੀਂ ਦੇਖੇ ਸਮਰਥਿਅ ਪਰਮੇਸ਼ਰ ਵਾਕ ਰੂਹ ਇਸ ਤਰ੍ਹਾਂ ਧੰਨਵਾਦ ਕਰਦੇ ਆਂ ਤੇਰੀ ਸ਼ੁਕਰਗੁਜ਼ਾਰੀ ਕਰਦੇ ਆਂ ਤੇਰੀ ਮਾਹਿਮਾ ਤੇਰੀ ਤਾਰੀਫ਼ ਕਰਦੇ ਆਂ ਲੋ ਸੋ ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲਦੇ ਆ ਹੋਇਆ ਪਰਮੇਸ਼ਰ ਦੀ ਇੱਕੇ ਕਪਲਿਆਈ ਨੂੰ ਯਾਦ ਕਰਦੇ ਹਾਂ ਤਾਂ ਧੰਨਵਾਦ ਕਰਨਾ ਸ਼ੁਰੂ ਕਰੂੰ ਜੇ ਇੱਕ ਵਾਰ ਫਿਰ ਤੋਫੀਤਫੁਲੀ ਪਰਮੇਸ਼ਰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਸਾਨੂੰ ਲੈ ਕੇ ਆਇਆ ਜਿਸ ਨੇ ਪੂਰੀ ਰਾਤ ਸੰਭਾਲ ਸਾਨੂੰ ਸੰਭਾਲ ਲਿਆ ਹਰ ਤਰ੍ਹਾਂ ਦੇ ਕਾਫ ਕਤਰਿਆ ਤੋਂ ਬਚਾਇਆ ਹਰ ਬੁਰੇ ਡ੍ਰੀਮ ਤੋਂ ਸਾਨੂੰ ਬਚਾਇਆ ਉਸ ਪਰਮੇਸ਼ਵਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਜੋ ਨਾ ਤਸੀ ਬਲ ਨਾ ਤ ਸ਼ਕਤੀ ਨਾ ਪਰੋਦੀ ਆਤਮਾ ਦੇ ਦੁਆਰਾ ਅਸੀਂ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਏ ਹਾਂ ਉਹਦੀ ਮਾਇਮਾ ਉਹਦੀ ਸਤਿਉ ਦੀ ਆਰਾਧਨਾ ਕਰਦੇ ਹੋਇਆ ਉਹਦੇ ਨਾਮ ਨੂੰ ਮੁਬਾਰਕ ਆਖਦੇ ਹੋਇਆ हे ਪਰਮੇਸ਼ਰ ਤੂੰ ਤਾਨਿਆ ਤੂੰ ਮੁਬਾਰਕ ਪਰਮੇਸ਼ਵਰਿਆ ਖੁਦਾਵਨ ਖੁਦਾ ਸਿ ਤੇਰੇ ਨਾਮ ਨੂੰ ਸਜਦਾ ਕਰਦੇ ਆ ਪਰਮੇਸ਼ਰ ਅਸੀਂ ਆਪਣੇ ਆਪ ਨੂੰ ਤੇਰੇ ਅਗੇ ਸਮਰਪਿਤ ਕਰਦੇ ਆ ਖੁਦਾਵਨ ਖੁਦਾ ਅਸੀਂ ਤੇਰੇ ਨਾਮ ਦੀ ਵਡਿਆਈ ਤੇਰੇ ਨਾਮ ਦੀ ਹੀ ਸਤੂਤੀ ਕਰਦੇ ਆ ਪਰਮੇਸ਼ਰ ਰੇ ਬੋਰੂਸ਼ੇ ਕੇ ਤੀਨੇ ਲੀਰੇ ਬੀਰੇ ਸ਼ੇ ਕੇ ਤੀਨੇ ਲੀਰੇ ਬੀਰੇ Риборуше кети нели рибери ше кети нели рибери. Рабара шаката нала рабара шаката нала рабара. Роборуше кети нели рибери ਸ਼ੁਰੂ ਕਰੂ ਕਿ ਪਰਮੇਸ਼ਰ ਅੱਜ ਮੈਂ ਤੇਰੀ ਹਜ਼ੂਰੀ ਵਿੱਚ ਖੁਦਾਵਨ ਖੁਦਾ ਇਕੋ ਹੀ ਚੀਜ਼ ਲਈ ਬੈਠਾਂਗਾ ਕਿ ਪਰਮੇਸ਼ਰ ਆਇ ਤੇਰਾ ਮਸਾ ਤੇਰਾ ਬਿਸ਼ੇਕ ਮੇਰੇ ਉੱਤੇ ਆਵੇ ਤੇਰਾ ਆਤਮਾ ਮੇਰੇ ਜੀਵਨ ਦੇ ਉੱਤੇ ਉਤਰੇ ਔਰ ਖੈਰ ਜਾਵੇ ਖੁਦਾਵਨ ਖੁਦਾ हे ਪਰਮੇਸ਼ਰ ਅੱਜ ਮੈਨੂੰ ਆਪਣੇ ਦਾਨਾਂ ਤੇ ਵਰਦਾਨਾਂ ਨਾਲ ਪਰਮੇਸ਼ਰ ਅੱਜ ਆਪਣੇ ਪਾਕ ਰੂ ਦਾ ਮਸਾ ਦੇ ਕੇ ਮੈਨੂੰ ਔਰ ਬਲਵਾਨ ਬਣਾ ਪਰਮੇਸ਼ਰ ਤਾਂ ਕਿ ਮੈਂ ਔਰ ਰੂਹ ਤੇ ਸੱਚਾਈ ਨਾਲ ਤੇਰੀ ਆਰਾਧਨਾ ਕਰ ਸਕਾਂ ਪਰਮੇਸ਼ਰ ਖੁਦਾਵਨ ਅੱਜ ਮੈਂ ਤੇਰੀ ਹਜ਼ੂਰੀ ਤੋਂ ਕੁਝ ਨਹੀਂ ਮੰਗਦਾ ਲਾਰਡ ਜਿਵੇਂ ਉਹ ਆਪਣਾ ਆਤਮਾ ਦੇ ਪਰਮੇਸ਼ਰ ਜਿਹਦਾ ਤੂੰ ਵਾਅਦਾ ਕੀਤਾ ਸੀ ਕਿ ਮੈਂ ਅੰਤ ਦੇ ਦਿਨਾਂ 'ਚ ਆਪਣੇ ਆਤਮਾ ਨੂੰ ਪਾਣੀ ਦੀ ਤਰ੍ਹਾਂ ਆਪਣੇ ਲੋਕਾਂ ਦੇ ਉੱਤੇ ਬਹਾ ਦੇਵਾਂਗਾ ਲੋਰ ਅੱਜ ਇਸ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ ਇਸ ਨਵੀਂ ਸੁਬਾ ਨਵੀਂ ਸਵੇਰ ਦੇ ਵਿੱਚ ਪਿਤਾ ਮੈਂ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਬੈਠਾ ਸਰਬਸ਼ਕਤੀਮਾਨ ਪਰਮੇਸ਼ਰ ਕਿ ਅੱਜ ਤੇਰਾ ਆਤਮਾ ਮੇਰੇ ਤੇ ਠਹਿਰ ਜਾਵੇ ਖੁਦਾਵਨ ਖੁਦਾ ਅੱਜ ਤੇਰੀ ਬਾਚਾ ਮੇਰੇ ਜੀਵਨ ਦੇ ਉੱਤੇ ਉਤਰੇ ਸਮਰਥੀ ਪਰਮੇਸ਼ਰ ਅੱਜ ਮੈਨੂੰ ਟੱਚ ਕਰ ਖੁਦਾਵਨ ਖੁਦਾ ਆਪਣੀ ਆਤਮਾ ਦੇ ਦੁਆਰਾ ਪਰਮੇਸ਼ਰ ਮੈਨੂੰ ਪਰ ਆਪਣੀ ਆਤਮਾ ਆਪਣੀ ਸਮਰਥ ਆਪਣੇ ਮੱਸਾ ਦੇ ਨਾਲ ਪਰਮੇਸ਼ਰ ਅੱਜ ਮੇਰੇ ਉੱਤੇ ਅਨੁਗ੍ਰਹਿ ਕਰ ਪਰਮੇਸ਼ਰ ਮੇਰੇ ਉੱਤੇ ਦਇਆ ਕਰ ਦਇਆ ਕਰ ਦਇਆ ਕਰ ਦਇਆ ਕਰ ਪਰਮੇਸ਼ਰ ਖੁਦਾਵਨ ਖੁਦਾ ਜ ਮੈਂ ਪ੍ਰਾਪਤਾ ਕਰਦੀ ਆ ਪ੍ਰਭ ਯੇਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਜਿਸ ਨਾਮ ਵਿੱਚ ਸਮਰਥਿਆ ਤਾਕਤ ਆ ਪਰਮੇਸ਼ਰ ਜਿਸ ਨਾਮ ਵਿੱਚ ਆਜ਼ਾਦੀ ਆ ਜੋ ਨਾਮ ਪਵਿੱਤਰ ਆ ਜੋ ਪਾਕਿਆ ਪਰਮੇਸ਼ਰ ਜਿਸ ਨਾਮ ਦੇ ਦੁਆਰਾ ਪਰਮੇਸ਼ਰ ਖੁਦਾਵਨ ਖੁਦਾ ਸਾਰੇ ਬੰਧਨ ਟੁੱਟ ਜਾਂਦੇ ਆ ਸ਼ੈਤਾਨ ਨੱਠ ਦਾ ਪਰਮੇਸ਼ਰ ਅੰਧਕਾਰ ਦੀਆਂ ਸ਼ਤਾਨੀ ਤਾਕਤਾਂ ਕੰਬ ਉੱਠੀਆਂ ਪਰਮੇਸ਼ਰ ਜਿਸ ਨਾਮ ਦੇ ਵਿੱਚ ਪਿਤਾ ਸੰਮ ਅੰਦਰ ਥੰਮ ਜਾਂਦੇ ਆ ਪਰਮੇਸ਼ਰ ਅੱਜ ਉਸ ਸਹੀ ਯੇਸ਼ੂ ਮਸੀਹ ਦੇ ਨਾਮ ਵਿੱਚ ਪਰਮੇਸ਼ਰ ਮੈਂ ਤੇਰੇ ਲੋਕਾਂ ਨੂੰ ਬles ਖੁਸ਼ੀਤ ਕਰਦੀ ਹਾਂ ਪਰਮੇਸ਼ਰ ਔਰ ਮੈਂ ਵਿਸ਼ਵਾਸ ਕਰਦੀ ਮੈਂ ਪ੍ਰਭੂ ਯੇਸ਼ੂ ਮਸੀਹ ਦੇ ਨਾਮ 'ਚ ਡਿਕਲੇਅਰ ਕਰਦੀ ਹਾਂ ਕਿ ਅੱਜ ਇਹਨਾਂ ਦੀ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਣਾ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਸੇਵ ਨਾ ਛੱਡੇਗਾ ਇਹਨਾਂ ਨੂੰ ਬles ਕਰੇਗਾ ਪਰਮੇਸ਼ਰ ਇਹ ਅਗਲੇ ਲੈਵਲ ਤੇ ਜਾਣਗੇ ਖੁਦਾਵਨ ਇਹ ਆਪਣੀਆਂ ਵੱਡੀਆਂ ਟੈਸਟਮਨੀਜ਼ ਨੂੰ ਪ੍ਰਭੂ ਯੇਸ਼ੂ ਮਸੀਹ ਦੇ ਨਾਮ 'ਚ ਦੇਖਣਗੇ ਇਹ ਆਪਣੇ ਬੱਚਿਆਂ ਦੇ ਹਿਰਦਿਆਂ ਨੂੰ ਬਦਲਦਿਆਂ ਹੋਏ ਦੇਖਣਗੇ ਆਪਣੇ ਪਰਿਵਾਰਾਂ ਦੇ ਲੋਕਾਂ ਦੇ ਮਨ ਨੂੰ ਚੇਂਜ ਹੁੰਦਾ ਕੈਰੇਕਟਰ ਨੇਚ ਸੋਚਾਂ ਨੂੰ ਚੇਂਜ ਹੁੰਦੇ ਆਂ ਦੇਖਣਗੇ ਪਰਮੇਸ਼ਰ ਯੀਸ਼ੂ ਮਸੀਹ ਦੇ ਨਾਮ ਚੋਂ ਦਾ ਬਿਸ਼ੇਕ ਤੁਹਾਡੇ ਪਰਿਵਾਰ ਨੂੰ ਟੱਚ ਕਰੇ ਯੀਸ਼ੂ ਮਸੀਹ ਦੇ ਨਾਮ ਚੋਂ ਦੀ ਸਾਮਰਤਾਡੇ ਘਰਾਂ ਪਰਿਵਾਰਾਂ ਚ ਐਂਟਰ ਕਰੇ ਰਾਈਟ ਨਾਓ ਯੀਸ਼ੂ ਮਸੀਹ ਦੇ ਨਾਮ ਚੋਂ ਦਾ ਆਤਮਾ ਤਾਨ ਨੂੰ ਅਤੇ ਤੁਹਾਡੇ ਪਰਿਵਾਰਾਂ ਨੂੰ ਟੱਚ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਸਾਰੇ ਬੰਧਨ ਤੁਹਾਡੇ ਪਰਿਵਾਰਾਂ ਵਿੱਚੋਂ ਟੁੱਟ ਜਾਣ ਅੱਜ ਰਾਈਟ ਨਾਓ ਯੀਸ਼ੂ ਮਸੀਹ ਦੇ ਨਾਮ ਚੋਂ ਤੁਸੀਂ ਆਪਣੀ ਚੰਗਿਆਈ ਆਪਣੇ ਛੁਟਕਾਰੇ ਨੂੰ ਦੇਖੋ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਉਹਦੀ ਵੱਡੀ ਬੇਦਾਰੀ ਡਿੱਕਰਾਂ ਪਰਿਵਾਰਾਂ ਚ ਐਂਟਰ ਕਰੇ ਔਰ ਤੁਸੀਂ ਬਹੁਤਿਆਂ ਦੇ ਲਈ ਇੱਕ ਬੇਦਾਰੀ ਦਾ ਕਾਰਨ ਬਣ ਜਾਓ ਆਈ ਯੇਸ਼ੂ ਮਸੀਹ ਦੇ ਨਾਮ ਚ ਮੈਂ ਤੁਹਾਨੂੰ ਬlesਸ ਖੁਸ਼ੀਤ ਕਰਦੀ ਆ ਮੈਂ ਆਸ਼ੀਸ਼ਿਤ ਘੋਸ਼ਿਤ ਕਰਦੀ ਆ ਸੋ ਮੰਗਣਾ ਸ਼ੁਰੂ ਕਰੋ ਕਿ ਪਰਮੇਸ਼ਰਾ ਜੀ ਮੈਨੂੰ ਔਰ ਕੁਝ ਨਹੀਂ ਚਾਹੀਦਾ ਅੱਜ ਮੈਨੂੰ ਯੇਸ਼ੂ ਮਸੀਹ ਦੇ ਨਾਮ ਦੇ ਚ ਖੁਦਾਵਨ ਖੁਦਾ ਉਹ ਨਾਮ ਜੋ ਸਭ ਨਾਵਾਂ ਨਾਲੋਂ ਉੱਤਮ ਆ ਉਹ ਨਾਮ ਜੋ ਸਭ ਨਾਵਾਂ ਨਾਲੋਂ ਪਰਮੇਸ਼ਰ ਉੱਚਾ ਆ ਪਰਮੇਸ਼ਰ ਉਹ ਨਾਮ ਜੋ ਸਭ ਨਾਵਾਂ ਨਾਲੋਂ ਪਵਿੱਤਰ ਆ ਅੱਜ ਉਸੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਵਨ ਖੁਦਾ ਮੈਨੂੰ ਆਪਣੀ ਆਤਮਾ ਦੇ ਨਾਲ ਪਰ ਮੈਨੂੰ ਆਪਣਾ ਅਭਿਸ਼ੇਕ ਦੇ ਖੁਦਾਵਨ ਖੁਦਾ ਮੈਨੂੰ ਆਪਣਾ ਗ੍ਰੇਸ ਦੇ ਪਰਮੇਸ਼ਰ ਮੈਨੂੰ ਆਪਣੇ ਡਿਵਾਈਨ ਸੈਲਪਰ ਦੇ ਪਰਮੇਸ਼ਰ ਉਹ ਦੂਤ ਮੇਰੇ ਲਈ ਰਿਲੀਜ਼ ਕਰ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜੋ ਮੇਰੇ ਲਈ ਠਹਿਰਾਇਆ ਪਰਮੇਸ਼ਰ ਅੱਜ ਮੈਨੂੰ ਮੱਸਾ ਕਰ ਮੱਸਾ ਕਰ ਮੱਸਾ ਕਰ ਮੱਸਾ ਕਰ ਪਰਮੇਸ਼ਰ ਅੱਜ ਮੈਨੂੰ ਟੱਚ ਕਰ ਖੁਦਾਵਨ ਖੁਦਾ ਤੇਰਾ ਆਤਮਾ ਮੈਨੂੰ ਟੱਚ ਕਰੇ ਪਰਮੇਸ਼ਰ ਸੋ ਸਭ ਜਨ ਜਿੰਨੇ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰ ਸਕਦੇ ਆ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਔਰ ਪਰਮੇਸ਼ਰ ਕੋ ਮੰਗਣਾ ਸ਼ੁਰੂ ਕਰੋ ਜੋ ਨਈ ਬੋਲ ਸਕਦੇ ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ ਅੱਜ ਮੈਨੂੰ ਆਪਣੀ ਆਤਮਾ ਨਾਲ ਪਰ ਆਪਣੀ ਗੈਰ ਜ਼ੁਬਾਨ ਨਾਲ ਪਰ ਪਰਮੇਸ਼ਰ ਉਹ ਖੁਦਾਵਨ ਖੁਦ ਆਪਣੇ ਦੂਤਾਂ ਦੀਆਂ ਬੋਲੀਆਂ ਦੇ ਨਾਲ ਮੈਨੂੰ ਪਰ ਦੇ ਪਰਮੇਸ਼ਰ ਅੱਜ ਮੇਰੇ ਹੋਟਾਂ ਤੇ ਪਿਤਾ ਪਰਮੇਸ਼ਰ ਤੇਰੀ ਸਾਮਰਥ ਉਤਰੇ ਮੇਰੀ ਜ਼ੁਬਾਨ ਨੂੰ ਤੇਰਾ ਆਤਮਾ ਟੱਚ ਕਰੇ ਪਰਮੇਸ਼ਰ ਰਬਾ ਸ਼ਾਖਾ ਥਾਨਾ ਲਾ ਰਬਾ ਰਾ ਸ਼ਾਖਾ ਥਾਨਾ ਲਾ ਰਬਾ ਰਾ ਰੋਪੁਰੋ ਸ਼ੋਕਤ ਨੂੰ ਲੁਰੂ ਬੁਰੂ ਸ਼ੇਕ ਕਿ ਤੇ ਨੇਲੇ ਰੇ ਬੇਰੇ ਸ਼ੇਕ ਕਿ ਤੇ ਨੇਲੇ ਰੇ ਬੇਰੇ ਸ਼ੇਕ ਕਿ ਤੇ ਨੇਲੇ ਰੇ ਬੇਰ ਵਚਨ ਦੇ ਵਿੱਚ ਲਿਖਿਆ ਜੋ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਨੇ ਉਪੀਤਾ ਦੇ ਨਾਲ ਭੇਦੀਆਂ ਗੱਲਾਂ ਨੂੰ ਕਰਦੇ ਆਂ ਔਰ ਆਪਣੇ ਨਾਲ ਜੁੜੀ ਇੱਕ ਇੱਕ ਚੀ ਦੀ ਉਨਤੀ ਕਰਦੇ ਆਂ ਸੋ ਇਸ ਸਮਾਂ ਚੁੱਪ ਰਹਿੰਦਾ ਨਹੀਂ ਆਂ ਆਪਣੇ ਆਪਣੀਆਂ ਕੋਠੜੀਆਂ ਨੂੰ ਬੰਦ ਕਰੋ ਔਰ ਪਿਤਾਗੇ ਗੁਪਤ ਵਿੱਚ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ ਅੱਜ ਮੈਨੂੰ ਤੇਰਾ ਆਤਮਾ ਚਾਹੀਦਾ ਮੈਨੂੰ ਤੇਰੀ ਪ੍ਰੈਜ਼ੈਂਸ ਚਾਹੀਦੀ ਆਂ ਲਾਰਡ ਮੈਨੂੰ ਬles ਕਰ ਅੱਜ ਖੁਦਾਵੰਦ ਕੁਦਾ ਤੇਰੀ ਸਮਰਥ ਮੇ ਤੇ ਉਤਰੇ ਪਰਮੇਸ਼ਰ ਤੇਰਾ ਮੱਸਾ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇ ਸੈਂਟ ਪੌਲ ਨੇ ਸਭ ਤੋਂ ਅਦੀ ਗੈਰ ਜ਼ੁਬਾਨ ਚ ਪ੍ਰਾਰਥਨਾ ਕੀਤੀ ਔਰ ਸਭ ਤੋਂ ਅਧਿਕ ਉਹਨੇ ਕੰਮ ਕੀਤੇ ਆ ਉਹਨੇ ਪਰਮੇਸ਼ਵਰ ਦੇ ਨਾਮ ਨੂੰ ਸਭ ਤੋਂ ਅਧਿਕ ਉੱਚਾ ਕੀਤਾ ਉਹਨੇ ਬਹੁਤ ਸਾਰੀਆਂ ਰੂਹਾਂ ਨੂੰ ਬਚਾਇਆ ਇੱਕੋ ਹੀ ਕਾਰਨ ਸੀ ਕਿਉਂਕਿ ਉਹ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨ ਵਾਲਾ ਸਖਤ ਸੀ ਇਸ ਲਈ ਅੱਜ ਗੈਰ ਜ਼ੁਬਾਨ ਨੂੰ ਮੰਗਣਾ ਸ਼ੁਰੂ ਕਰੋ ਪਰਮੇਸ਼ਵਰ ਦੇ ਮੱਸਾ ਨੂੰ ਮੰਗਣਾ ਸ਼ੁਰੂ ਕਰੋ ਪਰਮੇਸ਼ਵਰ ਦੀ ਸਾਮਰਥ ਨੂੰ ਮੰਗਣਾ ਸ਼ੁਰੂ ਕਰੋ ਔਰ ਗੈਰ ਜ਼ੁਬਾਨ ਦੇ ਨਾਲ ਪਰਜੋ ਪ੍ਰਭ ਯੇਸ਼ੂ ਮਸੀਹ ਦੇ ਜੀਵਿਤ ਨਾਮ ਦੇ ਚ ਅੱਜ ਪਰਮੇਸ਼ਵਰ ਦਾ ਰੂਤਾ ਡਿਹੋਟਾ ਨੂੰ ਟੱਚ ਕਰੇ ਟੱਚ ਕਰੇ ਟੱਚ ਕਰੇ ਟੱਚ ਕਰੇ ਟੱਚ ਕਰੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਤੇ ਵਿਸ਼ਵਾਸ ਦੇ ਨਾਲ ਆਪਣੇ ਹੋਟਾਂ ਨੂੰ ਖੋਲਣਾ ਸ਼ੁਰੂ ਕਰੋ ਜੋ ਵੀ ਤਾਂ ਦੇ ਮੂਝ ਪਰਮੇਸ਼ਰ ਦਾ ਆਤਮਾ ਜਿਹੜੇ ਸ਼ਬਦ ਪਾਰਿਆ ਉਹਨਾਂ ਨੂੰ ਬੋਲਣਾ ਸ਼ੁਰੂ ਕਰੋ ਆਪਣੀਆਂ ਆਪਣੇ ਆਪ ਨੂੰ ਇੱਕ ਵਿਸ਼ਵਾਸ ਨਾਲ ਪਰ ਕੇ ਬੋਲਣਾ ਸ਼ੁਰੂ ਕਰੋ ਕਿ ਪਰਮੇਸ਼ਰ ਤੇਰਾ ਆਤਮਾ ਸਾਡੇ ਉੱਤੇ ਆ ਤੇਰਾ ਆਤਮਾ ਸਾਨੂੰ ਟੱਚ ਕਰ ਰਿਹਾ ਪਰਮੇਸ਼ਰ ਤੇਰੀ ਸਾਮਰ ਸਾਡੇ ਜੀਵਨਾਂ ਦੇ ਉੱਤੇ ਕਾਰਜ ਕਰ ਰਹੀ ਹੈ ਪਰਮੇਸ਼ਰ ਅੱਜ ਜਿਸੀ ਸੇਮ ਵਾਪਸ ਨਹੀਂ ਜਾ ਰਹੇ ਰੇ ਬੁਰੋਸ਼ੇ ਕੇ ਤਿੰਨੇ ਲੇਰੇ ਬੇਰੇ ਸ਼ੇ ਕੇ ਤਿੰਨੇ ਲੇਰੇ ਬੇਰੇ ਰੋ ਬੋ ਰੋਸ਼ੋ ਕੋ ਤੋ ਰੋ ਬੁਰੋਸ਼ੇ ਕੇ ਤਿੰਨੇ ਲੇਰੇ ਬੇਰੇ reketenele reboroshi katana la rabara rokoto roboroshi katana nanama yokoto no lo roboroshi katara baya katana nama reketenele reboroshi katana la rabababa roboro yokoto no lo roboroshi katana nama yokoto roboro rakata nanana ma yakata na la rabara shakata na la rabara rababa baba yakata nanana ma yakata na la ਰੋ ਕੋ ਤੋ ਨੋ ਨੋ ਮੋ ਯੋ ਕੋ ਤੋ ਨੋ ਲੋ ਰੋ ਬੋ ਰੋ ਸ਼ੇ ਕਿ ਤੇ ਨੇਲੇ ਰੇ ਬੇ ਟੱਚ ਦਾ ਹੌਲੀ ਗੋਸ ਪਵਿੱਤਰਾਤਮਾ ਨੂੰ ਟੱਚ ਕਰੇ ਟੱਚ ਕਰੇ ਰਾਈਟ ਨਾ ਯੇਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਯੇਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਪਰਮੇਸ਼ਰ ਦਾ ਰੂਹ ਤੁਹਾਡੇ ਤੇ ਉਤਰੇ ਉਹ ਠਹਿਰ ਜਾਵੇ ਉਹਦੀ ਸਮਰਤਾ ਦੇ ਹੋਟਾਂ ਨੂੰ ਖੋਲਲੇ ਉਹਦੀ ਸਮਰਤਾ ਨੂੰ ਪਵਿੱਤਰ ਆਤਮਾ ਦੀ ਸਾਮਰਤਾ ਨੂੰ ਗੈਰ ਜ਼ੁਬਾਨ ਦੇ ਨਾਲ ਪਰਦੋਵੇ ਰਾਈਟ ਨਾ ਰਾਈਟ ਨਾ ਤੁਸੀਂ ਵੱਡੀਆਂ ਗਵਾਹੀਆਂ ਨਾਲ ਖੜੇ ਹੋ ਅਜ ਤੜੇ ਆਤਮਿਕ ਜੀਵਨ ਸੇਵ ਨਾ ਰਹਿਣ ਤੁਹਾਡੀਆਂ ਪ੍ਰੇਰ ਲਾਈਫ ਦੇ ਤਾਡੀ ਪ੍ਰੇਅ ਲਾਈਫ ਸੇਵ ਨਰੇਵੇ ਔਰ ਤੁਹਾਡੀਆਂ ਪ੍ਰਾਰਥਨਾਵਾਂ ਦੇ ਦੁਆਰਾ ਤੁਹਾਡੇ ਕਰਾਨਿਆਂ ਸੇਵ ਨਰੇਣ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚ ਅੱਜ ਤੁਹਾਡੇ ਕਰਾਨਿਆਂ ਤੱਕ ਪਰਮੇਸ਼ਰ ਟੱਚ ਕਰੇ ਤੁਹਾਡੇ ਹਸਬੈਂਡ ਤੁਹਾਡੀ ਵਾਈਫ ਤੁਹਾਡੇ ਬੱਚੇ ਤੁਹਾਡਾ ਫਾਈਨੈਂਸ ਤੁਹਾਡੇ ਪੈਨ ਪਰਵਾਂ ਤੱਕ ਪਰਮੇਸ਼ਰ ਟੱਚ ਕਰੇ ਟੱਚ ਕਰੇ ਟੱਚ ਕਰੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਰੇ ਬੇਰੇ ਸ਼ੇਕ ਤੇ ਨੇਰੇ ਬੇਰੇ ਸ਼ੇਕ ਤੇ ਨੇਰੇ ਬੇਰੇ ਰੋਬੋ ਰੋ ਸ਼ੇਕ ਤੇ ਨੇਰੇ ਬੇਰੇ ਸ਼ੇਕ ਤੇ ਨੇਰੇ ਬੇਰੇ ਸ਼ੇਕ ਤੇ ਨੇਰੇ ਬੇਰੇ ਸੋ ਸਭ ਜਨ ਆਪਣੇ ਤਾਰੀਫ ਕਰਦੇ ਉਸ ਜੀਵਿਤ ਪਰਮੇਸ਼ਵਰ ਦੀ ਆਪਣੇ ਸੱਚੇ ਜ਼ਿੰਦਾ ਖੁਦਾ ਵਨ ਯੇਸ਼ੂ ਮਸੀਹ ਦੀ ਮਾਹਿਮਾ ਕਰਦੇ ਹਾਂ ਉਸ ਯੋਹਾਵਾ ਪਰਮੇਸ਼ਰ ਨੂੰ ਮੁਬਾਰਕ ਆਖਦੇ ਹਾਂ ਕਿਉਂਕਿ ਉਹ ਸਾਡੇ ਵਿੱਚ ਆਉਦਾ ਆਤਮਾ ਸਾਡੇ ਵਿੱਚ ਆ ਰੂ ਦੇ ਬਚਨ ਦੇ ਵਿੱਚ ਲਿਖਿਆ ਕਿ ਉਸਨੇ ਆਪਣੇ ਬਚਨ ਨੂੰ ਵੀ ਆਪਣੇ ਨਾਮ ਤੋਂ ਮਹੱਤਮ ਪੁਰ ਆਦਰ ਦਿੰਦਾ ਦੇਣ ਵਾਲਾ ਪਰਮੇਸ਼ਰ ਆ ਸੋ ਉਸ ਪਰਮੇਸ਼ਰ ਦੇ ਬਚਨ ਦਾ ਓਨਰ ਕਰਦਿਆਂ ਹੈ ਸਵਾਗਤ ਕਰਦਿਆਂ ਹਾਂ ਕਹਿਣਾ ਸ਼ੁਰੂ ਕਰੋ ਕਿ ਪਾਕ ਰੂ ਅੱਜ ਜਿੱਦਾਂ ਹੀ ਅਸੀਂ ਪਰਮੇਸ਼ਰ ਦੇ ਬਚਨ ਵਿੱਚੋਂ ਪੜਹੀਏ ਪਰਮੇਸ਼ਰ ਤੇਰੀ ਬੁੱਧੀ ਸਾਡੇ ਤੇ ਆਵੇ ਤੇਰਾ ਮੱਸਾ ਸਾਡੇ ਤੇ ਆਵੇ ਤੇਰੇ ਬਚਨ ਦੇ ਦੁਆਰਾ ਸਿ ਚੱਲ ਸਕੀਏ ਔਰ ਜਦ ਅਸੀਂ ਬਚਨ ਦੇ ਆਧਾਰ ਤੇ ਪ੍ਰਾਰਥਨਾ ਕਰੀਏ ਪਰਮੇਸ਼ਰ ਅਸੀਂ ਆਪਣੇ ਰਿਜ਼ਲਟਸ ਨੂੰ ਦੇਖੀ ਆਪਣੇ ਉੱਤਰ ਦੇ ਕਿ ਕੁਦਾਵਨ ਕੁਦਾ ਕਿਉਂ ਤੂੰ ਆਪਣੇ ਬਚਨ ਨੂੰ ਪੇਜ ਕੇ ਹੀ ਸਾਡੇ ਨਾਲ ਗੱਲ ਕਰਦਾ ਪਿਤਾ ਔਰ ਸਾਨੂੰ ਆਉਣ ਵਾਲੀ ਹਰ ਤਬਾਹੀ ਤੋਂ ਬਚਾਉਣਾ ਪਰਮੇਸ਼ਰ ਸਾਨੂੰ ਇਹ ਅਨੁਗ੍ਰਹਿ ਦੇ ਗ੍ਰੇਸ ਤੇ ਪਰਮੇਸ਼ਰ ਕਿ ਅਸੀਂ ਤੇਰੇ ਬਚਨ ਤੇ ਮੰਨਨ ਕਰਨ ਵਾਲੇ ਹੋ ਸਕੀਏ ਔਰ 100 ਗੁਣਾ ਫਲ ਲੈ ਕੇ ਆ ਸਕੀਏ ਪਰਮੇਸ਼ਰ ਔਰ ਇਹ ਫਲ ਸਾਡੀਆਂ ਜ਼ਿੰਦਗੀਆਂ ਚ ਬਣਿਆ ਰਵੇ ਔਰ ਹਰ ਇੱਕ ਉਹ ਅੰਧਕਾਰ ਦੀ ਸ਼ਤਾਨੀ ਤਾਕਤ ਜੋ ਸਾਡੇ ਫਲਾਂ ਨੂੰ ਚੁਰਾਉਣਾ ਚਾਵੇ ਇਸ ਵਚਨ ਨੂੰ ਚੁਰਾਉਣਾ ਚਾਵੇ ਉਸ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਪਰਮੇਸ਼ਰ ਸੋ ਸਭ ਜਣੇ ਇਸ ਤਰ੍ਹਾਂ ਤਾਰੀਫ ਕਰਦੇ ਆਂ ਪਰਮੇਸ਼ਰ ਦੇ ਵਚਨ ਦਾ ਆਨਰ ਕਰਦੇ ਆਂ ਮੇਰੇ ਨਾਲ ਇੱਕ ਮਨ ਹੁੰਦਿਆ ਪਰਮੇਸ਼ਰ ਦੇ ਵਚਨ ਨੂੰ ਪੜਾਂਗੇ ਹਾਲੇਲੂਇਆ ਸਾਡੇ ਪਰਮੇਸ਼ਰ ਦਾ ਭਜਨ ਗਾਉਣਾ ਤਾਂ ਪਲਾ ਹੈ ਉਸਤਤ ਕਰਨਾ ਮਨ ਪਾਉਣ ਪਾਉਣਾ ਤੇ ਸੋਣਾ ਹੈ ਯਹਵਾ ਯਰੂਸ਼ਲਮ ਨੂੰ ਉਸਾਰਦਾ ਹੈ ਉਹ ਇਜ਼ਾਇਲ ਦੇ ਦੇਸੋਂ ਕੱਡਿਆਂ ਨੂੰ ਇਕੱਠਿਆ ਕਰਦਾ ਹੈ ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ ਅਤੇ ਉਹਨਾਂ ਦੇ ਸੋਗਾਂ ਉੱਤੇ ਪੱਟੀ ਬੰਨ੍ਹਦਾ ਹੈ ਉਹ ਤਾਰਿਆਂ ਦੀ ਗਿਣਤੀ ਕਰਦਾ ਹੈ ਅਤੇ ਉਹਨਾਂ ਸਾਰਿਆਂ ਦੇ ਨਿਆਉ ਬੁਲਾਉਂਦਾ ਹੈ ਸਾਡਾ ਪ੍ਰਭੂ ਮਹਾਨ ਅਤੇ ਬਹੁਤ ਸ਼ਕਤੀਮਾਨ ਹੈ। ਉਹਦੀ ਸਮਝ ਦਾ ਕੋਈ ਪਰਵਾਹ ਨਹੀਂ। ਯਹਵਾ ਮਸਕੀਨਾਂ ਨੂੰ ਸੰਭਾਲਦਾ ਹੈ। ਉਹ ਦੁਸ਼ਟਾਂ ਨੂੰ ਤਰਤੀ ਤਿੱਖ ਨਿਵਾ ਦਿੰਦਾ ਹੈ। ਯਹਵਾ ਨੂੰ ਧੰਵਾਦ ਨਾਲ ਉੱਤਰ ਦਿਓ। ਸਾਡੇ ਪਰਮੇਸ਼ੁਰ ਲਈ ਬਰਬਤ ਨਾਲ ਭਜਨ ਗਾਓ ਜਿਹੜਾ ਆਕਾਸ਼ ਨੂੰ ਬਦਨਾ ਨਾਲ ਟੱਕਦਾ ਹੈ। ਅਤੇ ਧਰਤੀ ਲਈ ਮੀਂਹ ਤਿਆਰ ਕਰਦਾ ਹੈ ਅਤੇ ਪਹਾੜਾਂ ਉੱਤੇ ਕਾ ਉਗਾਉਂਦਾ ਹੈ ਉਹ ਡੰਗਰਾਂ ਨੂੰ ਉਹਨਾਂ ਦਾ ਆਹਾਰ ਦਿੰਦਾ ਹੈ ਨਾਲੇ ਕਾਵਾਂ ਤੇ ਬੱਚਿਆਂ ਨੂੰ ਜਦ ਉਹ ਪੁਕਾਰਦੇ ਹਨ ਨਾ ਕੋੜੇ ਦੇ ਜ਼ੋਰ ਵਿੱਚ ਉਹ ਖੁਸ਼ ਹੁੰਦਾ ਹੈ ਨਮੁੱਖ ਦੀਆਂ ਲੱਤਾਂ ਉੱਤੇ ਰੀਝਦਾ ਹੈ ਯਹਵਾ ਆਪਣਾ ਪੈ ਮੰਨਣ ਵਾਲਿਆਂ ਉੱਤੇ ਰੀਝਦਾ ਹੈ ਅਤੇ ਆਪਣੀ ਦਇਆ ਦੀ ਆਸਵੰਦਾ ਉੱਤੇ ਵੀ ਇਹ ਯਰੂਸ਼ਲਮ ਯਹਵਾ ਦਾ ਜਸਗਾ ਹੈ ਸਾਇੂਨ ਆਪਣੇ ਪਰਮੇਸ਼ਵਰ ਦੀ ਉਸਤਤ ਕਰ ਉਹਨੇ ਤਾਂ ਤੇਰੇ ਫਾਟਕਾਂ ਦੇ ਅਰਲਾ ਨੂੰ ਤਕੜਾ ਕੀਤਾ ਉਹਨੇ ਤੇ ਤੇਰੇ ਵਿੱਚ ਤੇਰੇ ਬੱਚਿਆਂ ਨੂੰ ਬਰਕਤ ਦਿੱਤੀ ਉਹ ਤੇਰੀਆਂ ਹੱਦਾਂ ਵਿੱਚ ਸੁਲਾ ਰੱਖਦਾ ਹੈ ਉਹ ਤੈਨੂੰ ਮੈਦੇ ਵਾਲੀ ਕਣਕ ਨਾਲ ਰਜਾਉਂਦਾ ਹੈ ਉਹ ਆਪਣਾ ਹੁਕਮ ਧਰਤੀ ਉੱਤੇ 깔ਦਾ ਹੈ। ਉਹਦਾ ਵਚਨ ਬਹੁਤ ਤੇਜ਼ ਦੌੜਦਾ ਹੈ। ਉਹ ਬਰਫ਼ ਉਨਵਾਂ ਨੂੰ ਪੋਂਦਾ ਹੈ ਅਤੇ ਕੁੱਕਰ ਸਾਂ ਵਾਂਗੂ ਅਤੇ ਕੁੱਕਰ ਸਾਂ ਵਾਂਗੂ ਖਿੰਡੋਂਦਾ ਹੈ। ਉਹ ਆਪਣੀ ਬਰਫ਼ ਨੂੰ ਟੁਕੜੇ-ਟੁਕੜੇ ਕਰਕੇ ਸੁੱਟਦਾ ਹੈ। ਉਹਦੇ ਪਾਲੇ ਅੱਗੇ ਕੌਣ ਖੜਾ ਰਹਿ ਸਕਦਾ ਹੈ ਉਹ ਆਪਣਾ ਹੁਕਮ ਕੱਲ ਕੇ ਉਹਨਾਂ ਨੂੰ ਇੰਗਲਾਦਿੰਦਾ ਹੈ ਉਹ ਆਪਣੀ ਪੌਹਂ ਚਲਾਉਂਦਾ ਹੈ ਪਾਣੀ ਵਗ ਪੈਂਦੇ ਹਨ ਉਹ ਯਾਕੂਬ ਨੂੰ ਆਪਣੇ ਹੁਕਮ ਇਜ਼ਰਾਈਲ ਨੂੰ ਆਪਣੀਆਂ ਵਿਧੀਆਂ ਦੇ ਨਿਯਾਅ ਦੱਸਦਾ ਹੈ ਉਹਨੇ ਕਿਸੇ ਹੋਰ ਕੌਮ ਨਾਲ ਇਹ ਜਨ ਨਹੀਂ ਕੀਤਾ ਅਤੇ ਉਹਦੇ ਨਿਯਾਵਾ ਨੂੰ ਉਹਨਾਂ ਨੇ ਜਾਣਿਆ ਵੀ ਨਹੀਂ ਸਭ ਬੋਲੋ ਅਮੀਨ ਅਮੀਨ ਹਾਲੇਲੂਇਆ ਥੈਂਕ ਯੂ ਜੀਸਸ ਸਭ ਜਨ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਆਈ ਇਸ ਜੀਵਿਤ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਖੁਦਾਵੰ ਤੇਰੇ ਜੀਵਿਤ ਕਲਾਮ ਦੇ ਲਈ ਪਰਮੇਸ਼ਰ ਜੋ ਤੂੰ ਸਾਡੇ ਲਈ ਭੇਜਿਆ ਸੀ ਵਿਸ਼ਵਾਸ ਕਰਦੇ ਸਾਮਰਥੀ ਪਰਮੇਸ਼ਰ ਕਿ ਅਸੀਂ ਤੇਰੀਆਂ ਪਲਿਆਈਆਂ ਦੇ ਲਈ ਜੋ ਤੂੰ ਸਾਡੇ ਜੀਵਨ ਦੇ ਉੱਤੇ ਕੀਤੀਆਂ ਉਹਦੇ ਲਈ ਤੇਰੀ ਤਾਰੀਫ ਕਰਦੇ ਹਾਂ ਖੁਦਾਵੰ ਖੁਦਾ ਸੱਚਮੁੱਚ ਪਰਮੇਸ਼ਰ ਤੂੰ ਆਪਣੇ ਲੋਕਾਂ ਤੇ ਦਇਆ ਕਰਨ ਵਾਲਾ ਪਰਮੇਸ਼ਰ ਹੈਂ ਖੁਦਾਵੰਦਾਸੀ ਤੇਰੀ ਉਸਤਤਕਾਰ ਤੇ ਰਾਵਾਂਗੇ ਪਰਮੇਸ਼ਰ ਖੁਦਾਵਨ ਖੁਦਾ ਅਸੀਂ ਤੇਰੇ ਭਜਨ ਕੀਰਤਨ ਕਰਦੇ ਰਾਵਾਂਗੇ ਸਾਮਰਥੀਏ ਪਰਮੇਸ਼ਰ ਸਾਨੂੰ ਇਹ ਅਨੁਗ੍ਰਹਿ ਦੇ ਬਲ ਦੇ ਸਾਮਰਥੀ ਆਪਣਾ ਆਤਮਾ ਦੇ ਆਪਣਾ ਮੱਸਾ ਦੇ ਪਰਮੇਸ਼ਰ ਆਪਣਾ ਗ੍ਰੇਸ ਦੇ ਪਰਮੇਸ਼ਰ ਆਪਣੇ ਹਾਲੀਵੁੱਡ ਦੀ ਫਾਇਰ ਸਾਨੂੰ ਦੇ ਖੁਦਾਵਨ ਖੁਦਾ ਤਾਂ ਕਿ ਅਸੀਂ ਤੇਰੇ ਵਚਨਾਂ ਤੇ ਚੱਲ ਸਕੀਏ ਖੁਦਾਵਨ ਖੁਦਾ ਤੇਰੀ ਮਹਿੰਮਾ ਨੂੰ ਅਸੀਂ ਦੇਖ ਸਕੀਏ ਸਾਮਰਥੀਏ ਪਰਮੇਸ਼ਰ ਖੁਦਾਵਨ ਖੁਦਾ ਯਹੋਵਾ ਪਰਮੇਸ਼ਰ ਜੇ ਤੂੰ ਸਾਡੇ ਉੱਤੇ ਦਇਆ ਕਰ ਤਾ ਕਰ ਤਾ ਕਰ ਦਇਆ ਕਰ ਪਰਮੇਸ਼ਰ ਕਿਉਂਕਿ ਉਹ ਕੇਂਦਰ ਟੁੱਟੇ ਦਿਲ ਵਾਲਿਆਂ ਨੂੰ ਚੰਗਾ ਕਰਦਾ ਤੇ ਉਹਨਾਂ ਦੇ ਸਾਰੇ ਸੋਗ ਸੋਗਾਂ ਉੱਤੇ ਪੱਟੀ ਬੰਨਦਾ ਸੋ ਜਿੰਨੇ ਜਨ ਅੱਜ ਆਪਣੇ ਟੁੱਟੇ ਮਨ ਦੇ ਨਾਲ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆਂ ਅੰਜੂਆਂ ਦੇ ਨਾਲ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆਂ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਤੁਹਾਨੂੰ ਫਲਵੰਤ ਕਰੇਗਾ ਤੁਹਾਨੂੰ ਆਸ਼ੀਸ਼ਿਤ ਕਰੇਗਾ ਤੁਹਾਡੇ ਸੋਗਾਂ ਉੱਤੇ ਅੱਜ ਉਹ ਪੱਟੀ ਬੰਨੇਗਾ ਤੁਹਾਨੂੰ ਹੀਲ ਕਰੇਗਾ ਤੁਹਾਨੂੰ ਬLES ਕਰੇਗਾ ਉਹ ਤੁਹਾਨੂੰ ਆਸ਼ੀਸ਼ਿਤ ਕਰੇਗਾ ਸੋ ਆਪਣੇ ਆਪ ਨੂੰ ਫਾਇਰ ਦੇ ਨਾਲ ਤਿਆਰ ਕਰਨਾ ਸ਼ੁਰੂ ਕਰੋ ਪਵਿੱਤਰ ਆਤਮਾ ਦੀ ਅਗਨ ਨੂੰ ਮੰਗਣਾ ਸ਼ੁਰੂ ਕਰੋ ਕਿ ਪਰਮੇਸ਼ਰ ਅੱਜ ਤੇਰਾ ਮੱਸਾ ਸੜੇ ਜੀਵਨ ਦੇ ਉੱਤੇ ਉਤਰੇ ਖੁਦਾਵਨ ਖੁਦਾ ਪਵਿੱਤਰ ਆਤਮਾ ਆਪਣੀ ਅੱਗ ਨੂੰ ਰਿਲੀਜ਼ ਕਰ ਫਾਇਰ ਨੂੰ ਰਿਲੀਜ਼ ਕਰ ਸਮਰਥਿ ਪਰਮੇਸ਼ਰ ਔਰ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਇਹ ਸਮਰਥਿ ਖੁਦਾਵਨ ਖੁਦਾ ਅਸੀਂ ਤੇਰੇ ਅੱਗੇ ਪ੍ਰਾਰਥਨਾ ਕਰਦੇ ਹਾਂ ਹਰ ਇੱਕੋ ਆਤਮਾ ਜੋ ਸਾਨੂੰ ਤੇਰੇ ਡਰ ਵਿੱਚ ਚੱਲਣ ਤੋਂ ਰੋਕਦਾ ਪਰਮੇਸ਼ਰ ਜੋ ਸਾਨੂੰ ਤੇਰੇ ਪੈ ਵਿੱਚ ਚੱਲਣ ਤੋਂ ਰੋਕਦਾ ਪਰਮੇਸ਼ਰ ਉਹਨਾਂ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ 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 ਪਰਮੇਸ਼ਰ ਹਰ ਇੱਕੋ ਪਾਪ ਦੀ ਤਾਕਤ ਪਰਮੇਸ਼ਰ ਜੋ ਸਾਨੂੰ ਤੇਰੀ ਪ੍ਰੈਜ਼ੈਂਸ ਤੋਂ ਦੂਰ ਕਰਦੀ ਆ ਪਵਿੱਤਰ ਆਤਮਾ ਤੁਹਾਡੀ ਮਰਜ਼ੀ ਤੋਂ ਸਾਨੂੰ ਬਾਹਰ ਕਰਦੀ ਆ ਪਰਮੇਸ਼ਰ ਹਰ ਉਹ ਪਾਪ ਤੇ ਬਦੀ ਤੇ ਬੁਰਾਈ ਤੇ ਪਰਮੇਸ਼ਰ ਚਾਹੇ ਮੇਰੇ ਵਿੱਚ ਹੈ ਮੇਰੇ ਪਰਿਵਾਰ ਵਿੱਚ ਹੈ ਮੇਰੇ ਬੱਚਿਆਂ ਵਿੱਚ ਹੈ ਪਰਮੇਸ਼ਰ ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਹੌਲੀ ਗੋ ਫਾਇਰ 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 ਇਨ ਦਾ ਨੇਮ ਆਫ ਜੀਸਸ ਖੁਦਾਵਨ ਖੁਦਾ ਮੈਂ ਪ੍ਰਾਰਥਨਾ ਕਰਦੀ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ ਅੱਜ ਜਿਨਨੇ ਬਿਮਾਰ ਇਸ ਪ੍ਰਾਰਥਨਾ ਨੂੰ ਸੁਣ ਰੇ ਤੇਰੀ ਚੰਗਿਆਈਆਂ ਉਨਤੇ ਉਤਰੇ ਹਰ ਪੇਨ ਉਹਨਾਂ ਦੀ ਬਾਡੀ ਚੋਂ ਆਊਟ ਹੋਵੇ ਪ੍ਰਭ ਯੇਸ਼ੂ ਮਸੀਹ ਦੇ ਨਾਮ 'ਚ ਹਰ ਦਰਦ ਉਹਨਾਂ ਨੂੰ ਛੱਡ ਕੇ ਜਾਵੇ ਪ੍ਰਭ ਯੇਸ਼ੂ ਮਸੀਹ ਦੇ ਨਾਮ ਦੇ 'ਚ ਹਰ ਬੰਧਨ ਸ਼ਾਪ ਕਰਜ਼ ਪਰਮਿਸ਼ਨਾਂ ਦੀਆਂ ਜ਼ਿੰਦਗੀਆਂ 'ਚ ਟੁੱਟ ਜਾਣ ਤੇਰੇ ਜੀਵਿਤ ਨਾਮ ਵਿੱਚ ਪਰਮੇਸ਼ਰ ਔਰ ਖੁਦਾਇਆ ਖੁਦਾ ਮੈਂ ਪ੍ਰਾਰਥਨਾ ਕਰਦੀ ਸਰਬਸ਼ਕਤੀਮਾਨ ਪਰਮੇਸ਼ਰ ਤੇਰਾ ਅਨੁਗ੍ਰਹਿ ਤੇਰੀ ਦਇਆ ਪਰਮੇਸ਼ਰ ਤੇਰੇ ਲੋਕਾਂ ਤੇ ਉਤਰੇ ਅੱਜ ਸਾਰੇ ਪਿਤਾ ਜਿਨਨੇ ਖੁਦਾਵਨ ਖੁਦਾ ਆਪਣੀਆਂ ਫਾਈਲਸ ਨੂੰ ਲਾਈ ਕਰ ਚੁੱਕੇ ਆਪਣੇ ਡਾਕੂਮੈਂਟਸ ਨੂੰ ਅਪਲਾਈ ਕਰ ਚੁੱਕੇ ਉਹਨਾਂ ਤੇ ਤਰ੍ਹਾਂ ਫਿਵਰੂਰੀ 3 ਫਿਵਰੂਰੀ 3 ਫਿਵਰੂਰੀ 3 ਫਿਵਰੂਰੀ 3 ਪ੍ਰਭੂ ਯਸ਼ੂ ਮਸੀਹ ਦੇ ਨਾਮ ਦੇ ਵਿੱਚ ਤੇਰੇ ਲੋਕਾਂ ਦੇ ਜੀਵਨ ਚ ਮੈਂ ਖੁਸ਼ੀ ਨਾ ਕਰਦੀ ਜੋ ਆਪਣੀਆਂ ਪ੍ਰੋਪਰਟੀਆਂ ਆਪਣੇ ਘਰਾਂ ਨੂੰ ਲੈਣਾ ਚਾਹੁੰਦੇ ਕੁਦਾਵਨ ਤੇਰਾ ਅਭਿਸ਼ੇਕ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਰਾਈਟ ਨਾਉ ਡਿਵਾਈਨ ਸੈਲ ਪਰ ਰਿਲੀਜ਼ ਕਰ ਸਾਰੇ ਬੰਧਨ ਟੁੱਟਣ ਯੇਸ਼ੂ ਮਸੀਹ ਦੇ ਜੀਵਿਤ ਨਾਮ ਦੇ ਚ ਪਵਿੱਤਰਾਤਮਾ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਪਰਮੇਸ਼ਰ ਜਿਨ੍ਹਾਂ ਦੀ ਕਰਾਂ ਨੂੰ ਇਹਨਾਂ ਦੇ ਬਿਜ਼ਨਸ ਨੂੰ ਕਰਨ ਤੋਂ ਰੋਕਦੀਆਂ ਪਿਤਾ ਇਹਨਾਂ ਨੂੰ ਆਪਣੇ ਕਰਾਂ ਨੂੰ ਲੈਣ ਤੋਂ ਰੋਕਦੀਆਂ ਪਿਤਾ ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇਤੇ ਹੌਲੀ ਗੋਸ ਫਾਇਰ फायर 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 इन द नेम ऑफ जीसस और परमेश्वर मैं डिक्लेअर कर दी यीशु मसीह तेरे लोग ते वचन ਦੇ ਵਿੱਚ ਲਿਖਿਆ ਦੇਣ ਵਾਲੇ ਹੋਣਗੇ ਨਾ ਕਿ ਲੈਣ ਵਾਲੇ ਤੇਰਾ ਫੇਵਰ ਇਹਨਾਂ ਤੇ ਉਤਰੇ ਡਿਵਾਈਨ ਸੈਲ ਪਰ ਰਿਲੀਜ਼ ਕਰ ਆਫੀਸ਼ੀਅਲੀ ਫਾਈਨੈਂਸ਼ੀਅਲੀ ਇਹਨਾਂ ਨੂੰ ਬlesਸ ਕਰ ਪਵਿੱਤਰ ਆਤਮਾ ਬੰਦ ਰਸਤੇ ਖੁੱਲਣ ਤੇਰੇ ਜੀਵਿਤ ਨਾਮ ਵਿੱਚ ਪਿਤਾ ਇਹ ਆਪਣੀਆਂ ਵਾਈਕਲਸ ਲੈ ਸਕਣ ਆਪਣੀਆਂ ਆਪਣੇ ਗੋਲ ਲੈ ਸਕਣ ਆਪਣੀਆਂ ਚੀਜ਼ਾਂ ਨੂੰ ਲੈ ਸਕਣ ਪਿਤਾ ਜਿਨ੍ਹਾਂ ਦੀ ਡਿਜ਼ਾਇਰ ਰੱਖਦੇ ਆ ਪਰਮੇਸ਼ਰ ਇਹਨਾਂ ਨੂੰ ਬles ਕਰ ਪਿਤਾ ਇਹ ਉੱਤਮ ਪਧਾਰਤਾ ਦੇ ਨਾਲ ਬles ਉਹਨਾਂ ਦੀਆਂ ਹੱਦਾਂ ਵੱਧ ਜਾਣ ਤੇਰੇ ਜੀਵਨ ਦੇ ਨਾਮ ਵਿੱਚ ਸਾਰੇ ਸ਼ਾਪਕਰ ਟੁੱਟਣ ਪਰਮੇਸ਼ਰ ਬਿਮਾਰੀਆਂ ਰੋਗ ਅੰਤੜੀਆਂ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਣ ਯੇਸ਼ੂ ਮਸੀਹ ਦੇ ਨਾਮ ਵਿੱਚ ਪਰਮੇਸ਼ਰ ਹਰ ਇਨਫਲੂਐਂਸ ਪਿਤਾ ਬੂਰਾ ਗੰਦਾ ਇਨਫਲੂਐਂਸ ਇਹਨਾਂ ਦੀ ਲਾਈਫ ਚੋਂ ਆਊਟ ਹੋਵੇ ਹਰ ਬੂਰੇ ਗੰਦੇ ਨੇਚਰ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਇੱਕ ਇੱਕ ਜਾਨ ਨੂੰ ਛੱਡ ਕੇ ਜਾਣ ਹਰ ਇੱਕ ਉਹ ਪਾਪ ਦੀ ਤਾਕਤ ਨਸ਼ੇ ਦੀ ਤਾਕਤ ਇਹਨਾਂ ਦੇ ਪਰਿਵਾਰਾਂ ਚੋਂ ਆਊਟ ਹੋਵੇ Holy Ghost fire Holy Ghost fire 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 ਜਾਦੂ ਟੋਣੇ ਸ਼ੈਤਾਨ ਦੇ ਪ੍ਰਭਾਵ ਇਹਨਾਂ ਦੇ ਘਰਾਂ ਪਰਿਵਾਰਾਂ ਚੋਂ ਪਰਿਵਾਰਾਂ ਦੇ ਜ਼ਿੰਦਗੀਆਂ ਚੋਂ ਆਊਟ ਹੋਣ ਆਊਟ ਹੋਣ ਆਊਟ ਹੋਣ ਆਊਟ ਹੋਣ ਇਨ ਦਾ ਨੇਮ ਆਫ ਜੀਸਸ ਹਰ ਬੈਡ ਡ੍ਰੀਮ ਦੇ ਤੇ ਹੌਲੀ ਗੁਜ਼ਦੀ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਪਰਮੇਸ਼ਰ ਜਿੰਨੇ ਲੋਕ ਤੇਰੇ ਘਰ ਦੇ ਵਿੱਚ ਬੋਂਦੇ ਆ ਖੁਦਾਵਨ ਖੁਦਾ ਪਰ ਸ਼ੈਤਾਨ ਉਹਨਾਂ ਦੀਆਂ ਬਰਕਤਾਂ ਨੂੰ ਚੁਰਾਉਂਦਾ ਵਾ ਪਰਮੇਸ਼ਰ ਉਹਨਾਂ ਦੇ ਫਾਈਨਾਂਸ ਨੂੰ ਲੀਕ ਕਰਦਾ ਵੀ ਤਾਂ ਉਹਨਾਂ ਨੂੰ ਫਾਈਨੈਂਸ਼ਲੀ ਵੀਕ ਕਰਦਾ ਪਰਮੇਸ਼ਰ ਉਸ ਗੰਦੀ ਦੁਸ਼ਟ ਆਤਮਾ ਦੇ ਉੱਤੇ ਡੈਬੋਰਾ ਦੀ ਗੰਦੀ ਸਪਿਰਿਟ ਦੇ ਉੱਤੇ ਹੌਲੀ ਗੋਸ ਫਾਇਰ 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 ਇਨ ਦਾ ਨੇਮ ਆਫ ਜੀਜ਼ਸ ਅਰਪਿਤਾ ਆਇਤੋ ਬਾਦ ਖੁਦਾਵਨ ਮੇਰੇਗੇ ਪ੍ਰਾਰਥਨਾ ਕਰਦੀ ਯੇਸ਼ੂ ਮਸੀਹ ਦੇ ਨਾਮ ਚ ਇਹਨਾਂ ਦੀਆਂ ਸੈਲਰੀਆਂ ਵਧਨ ਪਰਮੇਸ਼ਰ ਇਹਨਾਂ ਦੇ ਪਿਤਾ ਫੇਵਰ ਫਾਈਨੈਂਸ਼ਲੀ ਫੇਵਰ ਪਾਉਣ ਪਰਮੇਸ਼ਰ ਇਹ ਆਪਣੀ ਜੌਬ ਤੇ ਪਰਮੇਸ਼ਰ ਫੇਵਰ ਪਾਉਣ ਐਕਸੀਲੈਂਸੀ ਨੂੰ ਦੇਖਣ ਪਰਮੇਸ਼ਰ ਔਰ ਇਹ ਫਾਈਨੈਂਸ਼ਲੀ ਬlesਸ ਹੋਣ ਯੇਸ਼ੂ ਮਸੀਹ ਦੇ ਨਾਮ ਵਿੱਚ ਖੁਦਾਵਨ ਖੁਦਾ ਤੇਰਾ ਆਤਮਾ ਨੂੰ ਆਸ਼ੀਸ਼ਿਤ ਕਰੇ ਤੇਰਾ ਰੂਹ ਨੂੰ ਚਲਾਵੇ ਪਿਤਾ ਤੇਰੀ ਆਤਮਾ ਦੀ ਹਜ਼ੂਰੀ ਇਹਨਾਂ ਤੇ ਠਹਿਰ ਜਾਵੇ ਪਰਮੇਸ਼ਰ ਪਵਿੱਤਰ ਆਤਮਾ ਤੇਰਾ ਮੱਸਾ ਇਹਨਾਂ ਦੇ ਜੀਵਨ ਦੁੱਤੇ ਕਾਰਿਆ ਕਰੇ ਲੋਰ ਆਈ ਦੀ ਸੂਬਾ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਆ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਪਰਮੇਸ਼ਰ ਜਿਨੇ ਜਨ ਤੇਰੀ ਪ੍ਰੈਜ਼ੈਂਸ ਵਿੱਚ ਆਇਆ ਤੇਰਾ ਰੂਹ ਇਹਨਾਂ ਨੂੰ ਟੱਚ ਕਰ ਚੁੱਕਿਆ ਮੇਰਾ ਫੇਤ ਆ ਇਹ ਬLES ਹੋ ਚੁੱਕੇ ਵੱਡੀਆਂ ਗਵਾਈਆਂ ਦੇ ਨਾਲ ਆ ਰਹੇ ਪਿਤਾ ਤੇਰੇ ਗਵਾਈਆਂ ਦੇ ਬਾਦਲ ਇਹਨਾਂ ਨੂੰ ਘੇਰ ਚੁੱਕਿਆ ਪਰਮੇਸ਼ਰ ਅਰੇ ਇਹਨਾਂ ਦੇ ਜੀਵਨ ਇਹਨਾਂ ਦੇ ਹਾਲਾਤ ਸੇਵ ਨਹੀਂ ਆ ਪਰਮੇਸ਼ਰ ਇਹ ਰਾਤ ਮੈਂ ਇਹਨਾਂ ਨੂੰ ਬLES ਕਰ ਚੁੱਕਿਆ ਬੇਤ ਤਰੇਲੁਕਾ ਨੂੰ ਮੇਰੇ ਲਹੂ ਚ ਛਿਪੋਨੀ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰ ਖੁਦਾਵੰਦ ਇਹਨਾਂ ਨੂੰ ਬਰਕਤ ਦੇਣਾ ਦੇ ਹੱਥਾਂ ਦੇ ਕੰਮਾਂ ਤੇ ਬਰਕਤ ਦੇ ਇਹਨਾਂ ਦੇ ਸਾਰੇ ਸਫਰਾਂ ਨੂੰ ਮੁਬਾਰਕ ਕਰਨਾ ਇਹਨਾਂ ਨੂੰ ਬLES ਕਰਨਾ ਪਰਮੇਸ਼ਵਰ ਇਹਨਾਂ ਦੇ ਘਰਾਂ ਨੇ ਪਰਿਵਾਰ ਸਮੇਤ ਇਹਨਾਂ ਦੇ ਨਾਲ ਜੁੜੀ ਇੱਕ ਇੱਕ ਚੀਜ਼ ਨੂੰ ਮੈਂ ਬLES ਖੁਸ਼ੀਦ ਕਰਦੀ ਹਾਂ ਪ੍ਰਭੂ ਯਸ਼ੁ ਮਸੀਹ ਦੇ ਨਾਮ 'ਚ ਅੱਜ ਦੇ ਦਿਨ 'ਚ ਪਰਮੇਸ਼ਵਰ ਇਹ ਬਹੁਤਿਆਂ ਦੇ ਲਈ ਬਰਕਤ ਦਾ ਕਾਰਨ ਹਰ ਬੈਡਰੂਮ ਹਰ ਬੈਡ ਜੀ ਜੋ ਇਹ ਨਦੀ ਲਾਈਵ ਦੇ ਲਈ ਰੱਖੀ ਗਈ ਉਹ ਕੈਨਸਲ ਹੋ ਗਈ ਪਰਮੇਸ਼ਰ ਸ਼ਤਾਨੀ ਹਥਿਆਰ ਕੈਨਸਲ ਹੋਣ ਪਰਮੇਸ਼ਰ ਔਰ ਜਿੱਦਦਰ ਜਾਣ ਤੇਰੇ ਨਾਮ ਚ ਫਤਾ ਪਾਉਣ ਪਿਤਾ ਔਰ ਤੇਰੇ ਨਾਮ ਨੂੰ ਮੁਬਾਰਕ ਆਖਣ ਪ੍ਰਭੂ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਅਮੀਨ